ਲੱਤਾਂ ਨੂੰ ਸਾਰੇ ਗਲਿਆ ਪਿਆ ਤੇ ਜਿਹੜੇ ਜ਼ਖਮ ਆ ਨਾ, ਕੀੜੇ ਪੈ ਚੁੱਕੇ ਆ। ਇੱਥੇ ਵੀ ਬਹੁਤ ਵੱਡਾ ਹੋਲ ਆ, ਐਡਾ ਵੱਡਾ ਹੱਡੀ ਦਿੰਦੀ ਹੈ ਪਿਛਲੀ। ਇੱਥੇ ਪਿਛਲੇ ਪਾਸੇ ਵੀ ਇੱਕ ਏਡਾ ਵੱਡਾ ਹੋਲ ਆ। ਪੂਰੀਆਂ ਲੱਤਾਂ ਗਲ ਗਈਆਂ ਜੀ ਸਾਰੀਆਂ। ਅਸੀਂ ਜੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਤਾ ਤਾਂ ਸਾਡੀ ਵੀਡੀਓ ਆ ਜਿਹੜੀ ਉਹ ਹਾਈਡ ਹੋ ਜਾਣੀ ਹੈ, ਫੇਸਬੁੱਕ ਨੇ ਸਾਡੀ ਵੀਡੀਓ ਹੀ ਚੱਕ ਦੇਣੀ ਹੈ। ਇੰਨੀ ਮਾੜੀ ਹਾਲਤ ਦੇ ਵਿੱਚ ਅੱਜ ਇੱਕ ਇਨਸਾਨ ਕਪੂਰਥਲੇ ਸ਼ਹਿਰ ਦੇ ਵਿੱਚ ਪਿਆ ਆ, ਸਾਰਾ ਹੀ ਗਲਿਆ ਹੋਇਆ ਸੀ। ਉਹ ਧੰਨ ਬਾਬਾ ਨਾਨਕ।
ਓਏ ਜੱਫੀ ਵਾਲੇ ਇਹਨਾਂ ਨੇ ਵੱਡਾ ਭਰਾ ਦਾ ਇਹਨਾਂ ਨਾਲ ਗੱਲ।
ਇੱਕ ਹੋਣਹਾਰ ਨੌਜਵਾਨ, ਪੜ੍ਹਿਆ ਲਿਖਿਆ, ਇੰਪੋਰਟ ਐਕਸਪੋਰਟ ਦਾ ਕੰਮ ਕਰਦਾ, ਸਾਊਥ ਦੇ ਵਿੱਚੋਂ ਜਾ ਕੇ ਚੀਜ਼ਾਂ ਲਿਆਉਂਦਾ, ਦੁਬਈ ਤੱਕ ਆਉਣਾ ਜਾਣਾ, ਪਰਿਵਾਰ ਬਹੁਤ ਵਧੀਆ, ਕੰਮਕਾਰ ਬਹੁਤ ਵਧੀਆ, ਪਰ ਜ਼ਿੰਦਗੀ 'ਚ ਐਸਾ ਕੁਛ ਦੇਣੇ ਲੈਣੇ ਸੀ ਕੋਈ ਉੱਪਰ ਵਾਲੇ ਨਾਲ। ਮਾਂ ਵੀ ਤੁਰ ਗਈ, ਪਿਓ ਵੀ ਤੁਰ ਗਿਆ, ਭਰਾ ਵੀ ਤੁਰ ਗਿਆ, ਘਰ ਵੀ ਵਿਕ ਗਿਆ, ਸਿਰ ਤੋਂ ਛੱਤ ਵੀ ਉੱਠ ਗਈ, ਪੈਰਾਂ ਹੇਠੋਂ ਜ਼ਮੀਨ ਵੀ ਨਿਕਲ ਗਈ, ਥੱਲੇ ਅੱਡ ਗਿਆ, ਰੀੜ੍ਹ ਦੀ ਹੱਡੀ ਟੁੱਟ ਗਈ, ਥੱਲੇ ਏਡੇ ਏਡੇ ਵੱਡੇ ਜ਼ਖਮ ਹੋ ਗਏ, ਹੱਡੀਆਂ ਨਿਕਲ ਆਈਆਂ ਬਾਹਰ। ਕਪੂਰਥਲੇ ਸ਼ਹਿਰ ਦੇ ਵਿੱਚ ਇਹ ਵੀਰ ਉਸ ਮਕਾਨ ਦੇ ਬਾਹਰ ਪਿਆ ਸੀ ਜਿੱਥੇ ਕਿਸੇ ਟਾਈਮ ਰਹਿੰਦਾ ਸੀ। ਭਰਾ ਵਾਂ ਮੇਰਾ ਤੂੰ, ਚੱਲ ਗਿਆ ਭਰਾ ਵਾਂ ਤੂੰ ਮੇਰਾ ਭਰਾ। ਜਿਹੜੇ ਸ਼ਹਿਰ 'ਚ ਰਾਜਿਆਂ ਵਾਂਗ ਤੁਰਦਾ ਸੀ, ਵਧੀਆ ਕਾਰੋਬਾਰ ਸੀ, ਉਸੇ ਸ਼ਹਿਰ ਦੀ ਇੱਕ ਨੇਰ ਕੋਠੜੀ ਦੇ ਵਿੱਚ ਪਿਆ ਕੀੜਿਆਂ ਤੋਂ ਖਾਧਾ ਜਾ ਰਿਹਾ ਸੀ ਤਿਲਕ ਰਾਜ। ਜਦੋਂ ਤੂਤੀ ਬੋਲਦੀ ਸੀ, ਹੱਡ ਪੈਰ ਵੀ ਚੱਲਦੇ ਸੀ, ਕਾਰੋਬਾਰ ਵੀ ਚੱਲਦੇ ਸੀ, ਉਦੋਂ ਸਾਰੇ ਹੀ ਭਰਾ ਭਰਾ ਕਰਦੇ ਸੀ। ਜਦੋਂ ਹੱਡ ਪੈਰ ਵੀ ਚੱਲਣੋਂ ਹਟ ਗਏ ਤੇ ਸਿਰ ਤੋਂ ਛੱਤ ਵੀ ਉੱਠ ਗਈ, ਕੋਈ ਦੇਖਣ ਵੀ ਨਹੀਂ ਆਇਆ। ਹੁਣ ਤਾਂ ਕੋਈ ਆਵੋ, ਹੁਣ ਤਾਂ ਕੋਈ ਆ ਕੇ ਤਿਲਕ ਰਾਜ ਨੂੰ ਮਿਲ ਕੇ ਜਾਓ ਯਾਰ ਬਾਈ, ਆ ਕੇ ਆਪਣੇ ਇਸ ਖੂਨ ਦੇ ਰਿਸ਼ਤੇ ਨੂੰ ਘੱਟੋ ਘੱਟ ਹੌਸਲਾ ਹੀ ਦੇ ਜਾਓ ਵੀ ਕੋਈ ਨਾ, ਅਸੀਂ ਤੇਰੇ ਨਾਲ ਆ ਪੁੱਤ, ਅਸੀਂ ਤੇਰੇ ਨਾਲ ਆ ਭਰਾ, ਫਿਕਰ ਨਾ ਕਰ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਭਰਾ ਵਾਂ ਮੇਰਾ ਤੂੰ, ਚੱਲ ਕਿਆ ਭਰਾ ਵਾਂ ਤੂੰ ਮੇਰਾ ਭਰਾ, ਠੀਕ ਆ? ਭਰਾ ਵਾਂ ਤੂੰ ਮੇਰਾ ਛੋਟਾ, ਫਿਕਰ ਨਹੀਂ ਕਰਨੀ। ਨਹੀਂ, ਕੋਈ ਗੱਲ ਨੀ। ਬਾਬਾ ਜੀ ਨੇ ਬਹੁਤ ਵੱਡੇ ਦੁੱਖ ਚੋਂ ਕੱਢਿਆ ਤੈਨੂੰ, ਉਹਦੀ ਕਿਰਪਾ ਹੋ ਗਈ, ਜ਼ਖਮ ਠੀਕ ਹੋ ਗਏ। ਬਹੁਤ ਵੱਡੇ ਦੁੱਖ ਚੋਂ ਕੱਢਿਆ। ਆ ਸਾਰਾ ਹੀ ਗਲਿਆ ਹੋਇਆ ਸੀ। ਉਹ ਧੰਨ ਬਾਬਾ ਨਾਨਕ।
ਨਾ ਜੱਫੀ ਪਾ ਲੈ ਇਹਨਾਂ ਨਾਲ, ਵੱਡਾ ਭਰਾ ਇਹਨਾਂ ਨਾਲ ਗੱਲ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। 27 ਜੂਨ 2022, 27 ਜੂਨ 2023, 27 ਜੂਨ 2024, ਇਹ 2.5 ਸਾਲ ਦਾ ਸਮਾਂ ਹੋ ਗਿਆ ਵੀਰੇ ਨੂੰ ਆਏ ਨੂੰ। 2.5 ਸਾਲਾਂ ਤੋਂ ਅੱਜ ਤੱਕ ਤਿਲਕ ਰਾਜ ਵੀਰੇ ਦੇ ਜ਼ਿੰਦਗੀ ਦੇ ਵਿੱਚ ਜਿਹੜਾ ਫਰਕ ਪਿਆ, ਸ਼ਾਇਦ ਤੁਸੀਂ ਇਸ ਚਿਹਰੇ ਨੂੰ ਦੇਖ ਕੇ, ਇਹਨਾਂ ਹਾਲਾਤਾਂ ਨੂੰ ਦੇਖ ਕੇ ਸਮਝ ਨਾ ਪਾਓ। ਜਿਹੜੀ ਤਕਲੀਫ ਇਸ ਬੰਦੇ ਨੇ ਕੱਟੀ ਆ, ਜਿਹੜੀ ਸਰਦਾਰੀ ਇਸ ਬੰਦੇ ਨੇ ਹੰਢਾਈ ਆ। ਇੱਕ ਹੋਣਹਾਰ ਨੌਜਵਾਨ ਪੜ੍ਹਿਆ ਲਿਖਿਆ, ਇੰਪੋਰਟ ਐਕਸਪੋਰਟ ਦਾ ਕੰਮ ਕਰਦਾ, ਸਾਊਥ ਦੇ ਵਿੱਚੋਂ ਜਾ ਕੇ ਚੀਜ਼ਾਂ ਲਿਆਉਂਦਾ, ਦੁਬਈ ਤੱਕ ਆਉਣਾ ਜਾਣਾ, ਪਰਿਵਾਰ ਬਹੁਤ ਵਧੀਆ, ਕੰਮਕਾਰ ਬਹੁਤ ਵਧੀਆ, ਪਰ ਜ਼ਿੰਦਗੀ 'ਚ ਐਸਾ ਕੁਛ ਦੇਣੇ ਲੈਣੇ ਸੀ ਕੋਈ ਉੱਪਰ ਵਾਲੇ ਨਾਲ। ਮਾਂ ਵੀ ਤੁਰ ਗਈ, ਪਿਓ ਵੀ ਤੁਰ ਗਿਆ, ਭਰਾ ਵੀ ਤੁਰ ਗਿਆ, ਘਰ ਵੀ ਵਿਕ ਗਿਆ, ਸਿਰ ਤੋਂ ਛੱਤ ਵੀ ਉੱਠ ਗਈ, ਪੈਰਾਂ ਹੇਠੋਂ ਜ਼ਮੀਨ ਵੀ ਨਿਕਲ ਗਈ, ਥੱਲੇ ਅੜ ਗਿਆ, ਰੀੜ੍ਹ ਦੀ ਹੱਡੀ ਟੁੱਟ ਗਈ, ਥੱਲੇ ਏਡੇ ਏਡੇ ਵੱਡੇ ਜ਼ਖਮ ਹੋ ਗਏ, ਹੱਡੀਆਂ ਨਿਕਲ ਆਈਆਂ ਬਾਹਰ। ਕਪੂਰਥਲੇ ਸ਼ਹਿਰ ਦੇ ਵਿੱਚ ਇਹ ਵੀਰ ਉਸ ਮਕਾਨ ਦੇ ਬਾਹਰ ਪਿਆ ਸੀ ਜਿੱਥੇ ਕਿਸੇ ਟਾਈਮ ਰਹਿੰਦਾ ਸੀ। ਇੱਟਾਂ ਦੇ ਢੇਰ ਦੇ ਉੱਤੇ ਖੁੱਡਾ ਜਿਹਾ ਬਣਿਆ ਸੀ ਨਿੱਕਾ ਜਿਹਾ, ਉਹਦੇ ਵਿੱਚ ਪਿਆ ਸੀ, ਜਿੱਥੇ ਕਿਸੇ ਟਾਈਮ ਇਹ ਜਿਹੜੇ ਸ਼ਹਿਰ 'ਚ ਰਾਜਿਆਂ ਵਾਂਗ ਤੁਰਦਾ ਸੀ, ਵਧੀਆ ਕਾਰੋਬਾਰ ਸੀ, ਉਸੇ ਸ਼ਹਿਰ ਦੀ ਇੱਕ ਨੇਰ ਕੋਠੜੀ ਦੇ ਵਿੱਚ ਪਿਆ ਕੀੜਿਆਂ ਤੋਂ ਖਾਧਾ ਜਾ ਰਿਹਾ ਸੀ ਤਿਲਕ ਰਾਜ। ਤਿਲਕ ਰਾਜ ਦੀਆਂ ਉਹ ਪੁਰਾਣੀਆਂ ਤਸਵੀਰਾਂ ਵੀ ਤੁਸੀਂ ਦੇਖੋ, ਅਸੀਂ ਸ਼ੇਅਰ ਕੀਤੀਆਂ।
ਆਪਾਂ ਮੈਂ ਮੈਂ ਕਰਦੇ ਤੁਰੇ ਫਿਰਦੇ ਆ, ਮੈਨੂੰ ਆਹ ਵੀ ਮਿਲ ਜੇ, ਮੈਨੂੰ ਆਹ ਵੀ ਮਿਲ ਜੇ। ਭਰਾਵੋ ਤੇ ਭੈਣੋ, ਉਹਦੀ ਕਿਰਪਾ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਪਤਾ ਨਹੀਂ ਕਦੋਂ ਇੱਕ ਮਿੰਟ ਦੇ ਵਿੱਚ ਅਰਸ਼ ਤੋਂ ਫਰਸ਼ ਤੇ ਚਲੇ ਜਾਣਾ, ਕੁਝ ਪਤਾ ਨਹੀਂ ਲੱਗਦਾ। ਤੇ ਅੱਜ ਇਹ ਵੀਰ ਦੇ ਕੋਈ ਚੰਗੇ ਕਰਮ ਕੀਤੇ ਸੀ ਜਾਂ ਕੋਈ ਸਾਡੇ ਚੰਗੇ ਕਰਮ ਕੀਤੇ ਸੀ, ਜਿਹੜਾ ਸਾਨੂੰ ਭਰਾਵਾਂ ਵਾਲਾ ਰਿਸ਼ਤਾ ਮਿਲਿਆ। 2.5 ਸਾਲ ਪਹਿਲਾਂ ਜਦੋਂ ਵੀਰੇ ਨੂੰ ਲੈ ਕੇ ਆਏ ਸੀ, ਸਾਨੂੰ ਵੀ ਉਮੀਦ ਨਹੀਂ ਸੀ ਲੱਗਦੀ ਵੀ ਵੀਰਾ ਬਚੂਗਾ, ਇੰਨੇ ਹਾਲਾਤ ਮਾੜੇ ਸੀ। ਅੱਜ ਇਹ ਵੀਰ ਵੀਲ ਚੇਅਰ ਤੇ ਬੈਠ ਜਾਂਦਾ, ਵਾਕਰ ਦੇ ਨਾਲ ਥੋੜਾ ਥੋੜਾ ਕੋਸ਼ਿਸ਼ ਕਰਦਾ ਆਪਣੇ ਆਪ ਨੂੰ ਉੱਠ ਕੇ ਖੜਾ ਕਰਨ ਦੇ ਲਈ, ਐਕਸਰਸਾਈਜ਼ ਕਰਦਾ, ਸਾਈਕਲਿੰਗ ਕਰ ਲੈਂਦਾ? ਸਾਈਕਲਿੰਗ?
ਹਾਂਜੀ।
ਸਾਈਕਲ ਉੱਤੇ ਸਾਈਕਲਿੰਗ ਕਰਦਾ ਹੁੰਦਾ?
ਸਾਈਕਲ ਨਹੀਂ ਖਾਦਾ, ਨਹੀਂ।
ਕੀ ਕਰਦਾ ਹੁੰਦਾ?
ਤੇ ਡੰਬਲ ਲਾਣਾ ਹੈ ਤੇ ਲੱਤਾਂ ਦੀ ਐਕਸਰਸਾਈਜ਼ ਕਰਾਉਣਾ ਹੈ।
ਵੀਲ ਚੇਅਰ ਤੇ ਉੱਠ ਕੇ ਬੈਠ ਜਾਂਦਾ ਆਪ? ਵੀਲ ਚੇਅਰ ਤੇ
ਆਪ ਨਹੀਂ ਬਿਠਾਉਂਦਾ ਹੈ ਨਾ।
ਬਿਠਾ ਦਿੰਦੇ ਆ। ਹੁਣ ਜ਼ਖਮ ਤਾਂ ਨਹੀਂ ਕੋਈ?
ਬੈਲਟ ਦੋਨੇ ਲੱਤਾਂ ਤੇ ਪਾ ਕੇ ਪੂਰੀ ਗ੍ਰਿਪ ਕਰਕੇ।
ਖਿੱਚ ਦਿੰਦੇ। ਜ਼ਖਮ ਤਾਂ ਨਹੀਂ ਕੋਈ ਰਿਹਾ? ਜ਼ਖਮ?
ਹਾਂਜੀ।
ਜ਼ਖਮ ਕੋਈ ਹੈਗਾ ਜ਼ਖਮ?
ਨਹੀਂ, ਹੁਣ ਬਿਲਕੁਲ ਕਲੀਅਰ ਆ।
ਕੋਈ ਗੱਲ ਨਹੀਂ। ਆਹ ਸਾਰੀਆਂ ਚੀਜ਼ਾਂ ਇਹਦੀਆਂ ਵੱਢੀਆਂ ਹੋਈਆਂ ਸੀ। ਆ ਸਾਰਾ ਆ ਦੇਖੋ, ਆਹ ਲੱਤ ਇੱਥੇ ਐ ਰੱਖੀ ਹੋਈ ਸੀਗੀ, ਆ ਵੀ ਲੱਤ ਗਲ ਗਈ ਸੀ ਤੇ ਆ ਵੀ ਪੈਰ ਗਲ ਗਿਆ ਸੀ, ਆ ਸਾਰਾ ਗਲ ਗਿਆ ਸੀ, ਆ ਸਾਰਾ ਆ ਹੱਡੀ ਬਾਹਰ ਆਈ ਹੋਈ ਸੀ ਇੱਥੋਂ, ਆ ਸਾਰਾ ਹੱਡ, ਚੂਲੇ ਦਾ ਹੱਡ ਐਦਾਂ ਐਦਾਂ ਜਦੋਂ ਲੱਤ ਹਿਲਦੀ ਸੀ, ਉਹ ਹੱਡ ਐਦਾਂ ਐਦਾਂ ਘੁੰਮਦਾ ਨਜ਼ਰ ਆਉਂਦਾ ਸੀ ਵਿੱਚ।
ਆ ਵੀ ਤਾਂ ਇੱਧਰ ਆ ਜਰਾ ਦਿਖਾਉਣ।
ਬਹੁਤ ਕਸ਼ਟ ਝੱਲਿਆ, ਬਹੁਤ ਕਸ਼ਟ ਝੱਲਿਆ, ਕਿਉਂਕਿ ਇੱਕ ਟਾਇਲਟ ਆਈ ਜਾਣੀ, ਪਤਾ ਨਹੀਂ ਲੱਗਦਾ, ਰੀੜ੍ਹ ਦੀ ਹੱਡੀ ਇਹਦੀ ਟੁੱਟੀ ਹੋਈ ਹੈ ਇੱਥੋਂ, ਤੇ ਥੱਲੇ ਵਾਲਾ ਹਿੱਸਾ ਡੈੱਡ ਆ ਇਹਦੇ, ਚਾਹੇ ਇੱਥੇ ਚਾਕੂ ਮਾਰੀ ਚੱਲ, ਚੁੰਡੀਆਂ ਵੱਢੀ ਚੱਲ, ਇਹਨੂੰ ਕੁਝ ਨਹੀਂ ਪਤਾ ਲੱਗਦਾ, ਡੈੱਡ ਆ ਸਾਰਾ। ਤਾਂ ਲੈਟਰਿਨ ਦਾ ਵੀ ਨਹੀਂ ਪਤਾ ਲੱਗਦਾ ਸੀ। ਹੁਣ ਬਾਥਰੂਮ ਵਾਲੀ ਤਾਂ ਅਸੀਂ ਪਾਈਪ ਲਾਤੀ, ਟਾਇਲਟ ਇਹਨੂੰ ਆਈ ਜਾਂਦੀ ਰਹਿੰਦੀ ਸੀ, ਉਹ ਜ਼ਖਮਾਂ ਦੇ ਵਿੱਚ ਟਾਇਲਟ ਲੱਗ ਜਾਣੀ, ਸਫਾਈ ਕਰਨੀ, ਬਹੁਤ ਤਕਲੀਫ ਝੱਲੀ ਹੈ ਵੀਰੇ ਨੇ। ਹੱਥ ਇਦਾਂ ਦਾ ਕੰਬਣੇ, ਐਂਟੀਬਾਇਓਟਿਕ ਦਵਾਈਆਂ ਚੱਲਣੀਆਂ ਨਾਲ, ਦਿਮਾਗੀ ਵੀ ਸਮੱਸਿਆ ਸੀ ਉਸ ਟਾਈਮ ਤਾਂ, ਅਪਸੈਟ ਹੋਇਆ ਪਿਆ ਸੀ ਇਹ। ਹੌਲੀ ਹੌਲੀ ਅੱਜ ਹੋਰ, ਕੱਲ ਹੋਰ, ਤੇ ਅੱਜ ਤਿਲਕ ਰਾਜ ਵੀਰਾ ਬਿਲਕੁਲ ਠੀਕ ਹੋ ਗਿਆ। ਅੱਜ ਤਿਲਕ ਰਾਜ ਵੀਰਾ ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਦੇ ਸਦਕਾ ਆਪਣੇ ਯੋਗ ਹੋ ਗਿਆ, ਆਪਣੀ ਰੋਟੀ ਦੀ ਬੁਰਕੀ ਆਪਣੇ ਮੂੰਹ 'ਚ ਪਾਉਣ ਜੋਗਾ ਹੋ ਗਿਆ। ਜ਼ਖਮਾਂ ਨਾਲ ਭਰਿਆ ਹੋਇਆ ਸੀ, 2 ਸਾਲ ਲੱਗ ਗਏ ਜ਼ਖਮਾਂ ਨੂੰ ਸੁੱਕਦਿਆਂ ਸੁੱਕਦਿਆਂ, 2 ਸਾਲਾਂ ਵਿੱਚ ਜ਼ਖਮ ਸੁੱਕੇ ਆ ਬਾਈ। ਤੇ ਪਰ ਇੱਕ ਗੱਲ ਆ ਵੀ ਇਹ ਬੰਦਾ ਤੁਹਾਨੂੰ ਕੀ ਲੱਗਦਾ ਵੀ ਕਿਸੇ ਹੋਰ ਗ੍ਰਹਿ ਤੋਂ ਆਇਆ ਸੀ? ਇੱਥੋਂ ਦਾ ਹੀ ਰਹਿਣ ਵਾਲਾ ਸੀ। ਇਹਦੇ ਮਾਮੇ, ਇਹਦੀਆਂ ਮਾਸੀਆਂ, ਇਹਦੇ ਭੂਆ, ਇਹਦੀਆਂ ਚਾਚੇ, ਇਹਦੇ ਤਾਏ, ਸਾਰੇ ਰਿਸ਼ਤੇਦਾਰ ਤਾਂ ਹੋਣਗੇ ਹੀ। ਜਦੋਂ ਤੂਤੀ ਬੋਲਦੀ ਸੀ, ਹੱਡ ਪੈਰ ਵੀ ਚੱਲਦੇ ਸੀ, ਕਾਰੋਬਾਰ ਵੀ ਚੱਲਦੇ ਸੀ, ਉਦੋਂ ਸਾਰੇ ਹੀ ਭਰਾ ਭਰਾ ਕਰਦੇ ਸੀ। ਜਦੋਂ ਹੱਡ ਪੈਰ ਵੀ ਚੱਲਣੋਂ ਹਟ ਗਏ ਤੇ ਸਿਰ ਤੋਂ ਛੱਤ ਵੀ ਉੱਠ ਗਈ, ਕੋਈ ਦੇਖਣ ਵੀ ਨਹੀਂ ਆਇਆ, ਕੋਈ ਪੁੱਛਣ ਵੀ ਨਹੀਂ ਆਇਆ। ਛੱਡੋ, ਠੀਕ ਆ, ਉਸ ਟਾਈਮ ਹਾਲਾਤ ਹੀ ਇਦਾਂ ਦੇ ਸੀਗੇ ਵੀਰੇ ਦੇ, ਨਹੀਂ ਸੀ ਤੁਸੀਂ ਕੁਝ ਕਰ ਸਕਦੇ। ਸਾਡੇ ਹਿੱਸੇ ਆਈ ਸੇਵਾ ਭਰਾ ਦੀ। ਮਹਾਰਾਜ ਨੇ ਸਾਤੋਂ ਕਿਸੇ ਚੰਗੇ ਕਰਮਾਂ ਦਾ ਕੋਈ ਫਲ ਦਿੱਤਾ, ਸੇਵਾ ਲਈ ਇਸ ਵੀਰ ਦੀ। ਪਰ ਹੁਣ ਤਾਂ ਮਿਲ ਜੋ ਆ ਕੇ, ਹੁਣ ਤਾਂ ਕੋਈ ਆਵੋ, ਹੁਣ ਤਾਂ ਕੋਈ ਆ ਕੇ ਤਿਲਕ ਰਾਜ ਨੂੰ ਮਿਲ ਕੇ ਜਾਓ ਯਾਰ ਬਾਈ। ਆ ਕੇ ਆਪਣੇ ਇਸ ਖੂਨ ਦੇ ਰਿਸ਼ਤੇ ਨੂੰ ਘੱਟੋ ਘੱਟ ਹੌਸਲਾ ਹੀ ਦੇ ਜਾਓ ਵੀ ਕੋਈ ਨਾ, ਅਸੀਂ ਤੇਰੇ ਨਾਲ ਆ ਪੁੱਤ, ਅਸੀਂ ਤੇਰੇ ਨਾਲ ਆ ਭਰਾ, ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ। ਬੇਨਤੀ ਆ ਸਾਡੀ, ਜੇ ਕੋਈ ਰਿਸ਼ਤੇਦਾਰ ਭੈਣ ਭਰਾ ਵੀਡੀਓ ਨੂੰ ਦੇਖਦਾ ਨਾ, ਤਾਂ ਪਲੀਜ਼ ਇੱਕ ਵਾਰੀ ਆ ਕੇ ਮਿਲ ਕੇ ਜਾਓ ਸਾਡੇ ਵੀਰ ਨੂੰ, ਤਿਲਕ ਰਾਜ ਨੂੰ। ਤੂੰ ਕਿੰਨਾ ਪੜ੍ਹਿਆ?
ਮੈਂ ਉਹ ਭਾਈ ਪੜ੍ਹਿਆ 10 ਆ, ਪਰ ਉਹਦਾ ਜੇ ਠੀਕ ਹੋਇਆ ਨਾ, ਜ਼ਿਆਦਾ ਨਹੀਂ ਕਹਿੰਦਾ, ਮਹੀਨੇ ਦਾ 70-80 ਹਜ਼ਾਰ ਤੋਂ ਸਟਾਰਟ ਕਰ ਲੂੰਗਾ।
10 ਹੀ ਪੜ੍ਹਿਆ ਹੋਇਆ। ਭਰਾ ਵੀ ਤੁਰ ਗਿਆ 10 ਦਾ, ਅਪਸੈਟ ਹੋ ਗਿਆ ਸੀ, ਆਪਦੇ ਮਾਰਦਾ ਸੀ ਮੁੱਕੀਆਂ, ਐਡਾ ਮੂੰਹ ਸਜਾ ਲੈਂਦਾ ਸੀ, ਘਰੋਂ ਨਿਕਲ ਗਿਆ ਸੀ। 2 ਮਹੀਨਿਆਂ ਬਾਅਦ ਸੜਕ ਤੋਂ ਮਿਲਿਆ ਸੀ ਬਹੁਤ ਮਾੜੀ ਹਾਲਤ 'ਚ, ਮੁੜ ਕੇ ਉਹਦੀ ਮੌਤ ਹੋ ਗਈ। ਮਾਂ, ਪਿਓ, ਭਰਾ, ਭੈਣ, ਇਸ ਤੋਂ ਵੱਧ ਨੇੜੇ ਦੇ ਰਿਸ਼ਤੇ ਹੋਰ ਕੀ ਹੁੰਦੇ ਆ? ਚਾਰੋਂ ਹੀ ਤੁਰ ਗਏ, ਇਕੱਲਾ ਰਹਿ ਗਿਆ ਤਿਲਕ ਰਾਜ। ਹਾਲਾਤ ਦੇਖੀ ਆ ਕਿਹੜੇ ਹਾਲਾਤਾਂ 'ਚ ਸੀ। ਜ਼ਿੰਦਗੀ ਦੇ ਇਹ 2-3 ਸਾਲਾਂ ਦੇ ਵਿੱਚ ਸਾਰਾ ਕੁਝ ਸਿਮਟ ਗਿਆ। 2015-16 ਤੋਂ ਲੈ ਕੇ 2019 ਤੱਕ ਸਭ ਕੁਝ ਹੀ ਬਦਲ ਗਿਆ ਤੇ 2022 ਤੱਕ ਜਾਂਦੇ ਜਾਂਦੇ ਤੇ ਰੀੜ੍ਹ ਦੀ ਹੱਡੀ ਟੁੱਟ ਗਈ ਤੇ ਕੀੜੇ ਪੈ ਗਏ। ਅੱਜ 24 ਚ ਤੁਹਾਡੇ ਸਾਹਮਣੇ ਪਿਆ, ਤੁਹਾਡੇ ਨਾਲ ਇਹ ਸੁਨੇਹਾ ਸਾਂਝਾ ਕਰ ਰਿਹਾ ਸਾਡਾ ਤਿਲਕ ਰਾਜ, ਸਾਡਾ ਭਰਾ। ਇੱਥੇ ਰਹਿ ਕੇ ਵੀ ਖੁਸ਼ੀ ਮਨਾਈ ਜਾ ਸਕਦੀ ਹੈ, ਮਸਤ ਰਹਿੰਦਾ, ਖੁਸ਼ ਰਹਿੰਦਾ, ਯਾਦ ਜ਼ਰੂਰ ਕਰਦਾ ਆਪਣਿਆਂ ਨੂੰ, ਇੰਨੇ 'ਚ ਵੀ ਖੁਸ਼ ਹੈ। ਹੈੱਡਫੋਨ ਲਾ ਕੇ ਗਾਣੇ ਸੁਣ ਲੈਂਦਾ, ਗਾ ਲੈਂਦਾ, ਗੁਣਗੁਣਾ ਲੈਂਦਾ, ਆਲੇ ਦੁਆਲੇ ਦਾ ਦੁੱਖ ਸੁਣ ਲੈਂਦਾ, ਸੁਣਾ ਲੈਂਦਾ। ਹੁਣ ਕੰਨਾਂ ਦੀ ਥੋੜੀ ਸਮੱਸਿਆ ਆ ਗਈ, ਹੁਣ ਇਲਾਜ ਚੱਲਦਾ। ਅਰਦਾਸ ਕਰਿਓ ਤਿਲਕ ਰਾਜ ਦੇ ਕੰਨਾਂ ਦੀ ਸਮੱਸਿਆ ਜਲਦੀ ਦੂਰ ਹੋ ਜਾਵੇ। ਬਸ ਤੁਹਾਡੀਆਂ ਦੁਆਵਾਂ ਦੀ, ਤੁਹਾਡੀਆਂ ਅਰਦਾਸਾਂ ਦੀ ਲੋੜ ਆ। ਠੀਕ ਆ, waheguru ਜੀ ਕਾ ਬੇਬੇ।